ਹੈ ਅਤੇ ਨਰੇਸ਼ ਕੁਮਾਰ ਦੁੱਗਲ, ਜੋ ਕਿ ਕਾਂਗਰਸ ਦੇ ਪ੍ਰਧਾਨ ਨੇ, ਨਰੇਸ਼ ਕੁਮਾਰ ਦੁੱਗਲ, ਉਹਨਾਂ ਵੱਲੋਂ ਜਿਹੜਾ ਹੈਗਾ ਉਹਨਾਂ ਦੇ ਜਨਮ ਦਿਹਾੜੇ ਤੇ ਉਹਨਾਂ ਨੂੰ ਫੁੱਲਾਂ ਦਾ ਹਾਰ ਪਾ ਕੇ ਨਮਨ ਕੀਤਾ ਜਾ ਰਿਹਾ। ਦੱਸਦੇ ਕਿ ਸ਼ਹੀਦ ਭਗਤ ਸਿੰਘ ਜਿਹੜੇ ਕਿ ਆਜ਼ਾਦੀ ਦੀ ਕ੍ਰਾਂਤੀ ਆਜ਼ਾਦੀ ਦੀ ਕ੍ਰਾਂਤੀ ਦੀ ਮਿਸਾਲ ਜਿਹੜੀ ਹੈਗੀ ਹੈ ਨੌਜਵਾਨਾਂ 'ਚ ਪੈਦਾ ਕੀਤੀ, ਆਜ਼ਾਦੀ ਨੂੰ ਲੈ ਕੇ ਜਿਹੜਾ ਹੈਗਾ ਇੱਕ ਮੁੱਦਾ ਚੱਕਿਆ ਸੀਗਾ ਜਾਂ ਕਹਿ ਸਕਦੇ ਆ ਕਿ ਇੱਕ ਲੋਕਾਂ ਦੇ ਮਨਾਂ ਦੇ ਵਿੱਚ ਆਜ਼ਾਦੀ ਦਿਹਾੜਾ ਜਿਹੜਾ ਹੈਗਾ, ਆਜ਼ਾਦੀ ਨੂੰ ਲੈ ਕੇ ਮਿਸਾਲ ਪੈਦਾ ਕੀਤੀ ਸੀ, ਉਸ ਦੀ ਜਿਹੜੀ ਹੈਗੀ ਆ ਅੱਜ ਇਹ ਹੈ ਕਿ ਅਸੀਂ ਦੇਸ਼ ਆਜ਼ਾਦ ਦੇਸ਼ ਦੇ ਵਿੱਚ ਆਜ਼ਾਦ ਸਾਹ ਲੈ ਰਹੇ ਹਾਂ।
ਸ਼ਹੀਦ ਭਗਤ ਸਿੰਘ ਅਮਰ ਰਹੇ, ਸ਼ਹੀਦ ਭਗਤ ਸਿੰਘ ਅਮਰ ਰਹੇ, ਭਗਤ ਸਿੰਘ ਤੇਰੀ ਸੋਚ ਤੇ,
ਸੋ ਇਹ ਤਸਵੀਰਾਂ ਘਲੋੜੀ ਗੇਟ ਦੇ ਵਿੱਚ ਮੌਜੂਦ ਜਿਹੜੇ ਸ਼ਹੀਦ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਦੀ ਜਿਹੜੀਆਂ ਬੁੱਤ ਲਗਾਇਆ ਸੀ, ਉਹਨਾਂ ਨੂੰ ਨਮਨ ਕੀਤਾ ਜਾ ਰਿਹਾ।
ਸ਼ਹੀਦ ਭਗਤ ਸਿੰਘ ਅਮਰ ਰਹੇ, ਸ਼ਹੀਦ ਭਗਤ ਸਿੰਘ ਅਮਰ ਰਹੇ।
ਸੋ ਸ਼ਹੀਦ ਅਮਰ ਰਹੇ ਦੇ ਨਾਰੇ ਵੀ ਜਿਹੜੇ ਹੈਗੇ ਆ ਉਹ ਲਗਾਏ ਜਾ ਰਹੇ ਨੇ। ਸੋ ਦੇਖ ਸਕਦੇ ਹੋ ਕਿ ਤਸਵੀਰਾਂ ਜਿਹੜੀਆਂ ਇਹ ਬੈਠੋ ਜੀ, ਤਸਵੀਰਾਂ ਜਿਹੜੀਆਂ ਇਹ।
ਅੱਜ ਦੇ ਅਸੀਂ ਸ਼ਹੀਦ ਭਗਤ ਸਿੰਘ ਜੀ ਦੇ ਜਨਮ ਦਿਨ ਦੇ ਉੱਤੇ ਸ਼ਹੀਦ ਆਜ਼ਮ ਨੂੰ ਅੱਜ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਹਾਂ ਔਰ ਅੱਜ ਉਹਨਾਂ ਦੇ ਅਸੀਂ ਜਨਮ ਦਿਨ ਦੇ ਉੱਤੇ ਸਮੁੱਚੇ ਸਾਰੇ ਹੀ ਪੰਜਾਬ ਵਾਸੀਆਂ ਨੂੰ ਵਧਾਈ ਵੀ ਦਿੰਦੇ ਹਾਂ ਔਰ ਉਹਨਾਂ ਦੇ ਚਰਨਾਂ 'ਚ ਨਮਨ ਕਰਦੇ ਹਾਂ। ਸੋ ਅੱਜ ਪਟਿਆਲਾ ਕਾਂਗਰਸ ਕਮੇਟੀ, ਸਾਡੇ ਪ੍ਰਧਾਨ ਜਿਹੜੇ ਨੇ ਦੁੱਗਲ ਜੀ, ਉਹਨਾਂ ਵੱਲੋਂ ਅੱਜ ਇਹ ਸਾਰਾ ਪ੍ਰੋਗਰਾਮ ਉਲੀਕਿਆ ਗਿਆ। ਸੋ ਸਾਡੇ ਬਲੋਕ ਪ੍ਰਧਾਨ, ਸਾਡੇ ਓਬੀਸੀ ਦੇ, ਐਸਸੀ ਦੇ ਸਾਰੇ ਸਮਾਜ ਸਾਡਾ ਸਾਰਾ ਅੱਜ ਰਲ ਕੇ ਅੱਜ ਉਹਨਾਂ ਨੂੰ ਉਹਨਾਂ ਦੇ ਚਰਨਾਂ 'ਚ ਫੁੱਲ ਅਰਪਿਤ ਕਰਨ ਲਈ ਅਸੀਂ ਇੱਥੇ ਇਕੱਠੇ ਹੋਏ ਹਾਂ। ਮੈਸੇਜ ਤਾਂ ਇਹੀ ਹੈ ਜੀ ਕਿ ਤੁਸੀਂ ਆ ਦੇਖੋਗੇ ਪਿੱਛੇ ਜੇ ਤੁਸੀਂ ਭਗਤ ਸਿੰਘ ਦੇ ਇਨਕਲਾਬ ਦੇ ਨਾਂ ਦੇ ਉੱਤੇ ਇੱਕ ਪੰਜਾਬ ਦੇ ਅੰਦਰ ਪੰਜਾਬ ਦੇ ਅੰਦਰ ਬਦਲਾਵ ਦੀ ਸਰਕਾਰ ਬਣਾਈ ਸੀ ਤੇ ਅੱਜ ਤੁਸੀਂ ਦੇਖੋ ਕਿ ਉਹ ਬਦਲਾਵ ਦੀ ਸਰਕਾਰ ਉਹਨਾਂ ਦੇ ਨਾਂ ਦੇ ਉੱਤੇ ਬਹੁਤ ਵੱਡੇ ਪੱਧਰ ਦੇ ਉੱਤੇ ਠੱਗੀਆਂ ਮਾਰਨ ਲੱਗੀ ਹੋਈ ਹੈ। ਅੱਜ ਤੁਸੀਂ ਬਦਲਾਵ ਦੇ ਨਾਂ ਦੀ ਗੱਲ ਦੀ ਸਰਕਾਰ ਦੀ ਗੱਲ ਕਰਦੇ ਹੋ, ਬਦਲਾਵ ਦੇ ਉੱਤੇ ਅੱਜ ਤੁਸੀਂ ਦੇਖੋ ਕਿ ਹਰ ਤਰੀਕੇ ਦੇ ਨਾਲ ਛੋਟੇ ਤੋਂ ਛੋਟਾ ਜਿਹੜਾ ਵਰਗ ਹੈ, ਚਾਹੇ ਤੁਸੀਂ ਪਿੱਛੇ ਦੇਖੋ ਬਿਜਲੀ ਦੇ ਰੇਟਾਂ ਦੇ ਅੰਦਰ ਵਾਧੇ ਕੀਤੇ ਗਏ ਤੇ ਹੋਰ ਕਈ ਡੱਬਾ ਚੀਜ਼ਾਂ ਦੇ ਅੰਦਰ, ਤੇਲ ਦੇ ਅੰਦਰ ਤੁਸੀਂ ਦੇਖੋ ਰੇਟਾਂ ਦੇ ਵਾਧੇ ਕੀਤੇ ਗਏ। ਤੁਸੀਂ ਦੇਖੋ ਬੱਸਾਂ ਦੇ ਕਿਰਾਏ ਜਿਹੜੇ ਵਧਾਏ ਗਏ, ਜਿਹੜਾ ਕਾਂਗਰਸ ਸਰਕਾਰ ਦੇ ਸਮੇਂ 'ਚ ਫ੍ਰੀ ਕੀਤਾ ਗਿਆ ਸੀ। ਸੋ ਜਿਹੜਾ ਸਾਡਾ ਐਸਸੀ ਬੀਸੀ ਸਮਾਜ ਆ, ਜਿਹੜੇ ਸਾਡਾ ਮਿਨੋਰਟੀ ਹੈ ਜਿਹੜੀ ਸਾਡੀ, ਜਿਨ੍ਹਾਂ ਨੂੰ ਸਭ ਤੋਂ ਵੱਧ ਜਿਹੜਾ ਹੈਗਾ ਇਹਨਾਂ ਲੋਕਾਂ ਨੂੰ ਇਸ ਚੀਜ਼ ਦਾ, ਜਿਨ੍ਹਾਂ ਦੇ ਸਿਰ ਤੇ ਸਰਕਾਰਾਂ ਬਣੀਆਂ ਸਨ, ਇਹਨਾਂ ਨੇ ਉਹਨਾਂ ਦੇ ਪਿੱਠ ਦੇ ਉੱਤੇ ਹੀ ਛੁਰਾ ਮਾਰਿਆ। ਸੋ ਇਹ ਬਦਲਾਵ ਦੀ ਸਰਕਾਰ ਦੀ ਮੈਂ ਤਾਂ ਇਹ ਕਹੂੰਗਾ ਕਿ ਅੱਜ ਇਹਨਾਂ ਅੱਜ ਇਹਨਾਂ ਦੇ ਸ਼ਹੀਦਾਂ ਦੇ ਅਸੀਂ ਅੱਜ ਇਸ ਸਥਾਨ ਤੇ ਖੜ੍ਹੇ ਹਾਂ, ਅੱਜ ਅਸੀਂ ਉਹਨਾਂ ਨੂੰ ਨਮਨ ਕਰ ਰਹੇ ਹਾਂ, ਤਾਂ ਇੱਥੇ ਅਸੀਂ ਪ੍ਰਣ ਜ਼ਰੂਰ ਕਰੀਏ ਤੇ ਤੁਸੀਂ ਵੀ ਕਰੋ ਕਿ ਇਹਨਾਂ ਦੀ ਬਦਲਾਵ ਦੀ ਸਰਕਾਰ ਨੂੰ ਜੋ ਇਹਨਾਂ ਵੱਲੋਂ ਸਾਡੇ ਤੇ ਇੱਕ ਬੋਝ ਪਾਇਆ ਗਿਆ, ਅਸੀਂ ਉਸ ਬੋਝ ਦਾ ਜਿਹੜਾ ਜਵਾਬ ਹੈ ਉਹਨਾਂ ਨੂੰ ਅੱਗੇ ਆਉਣ ਵਾਲੇ ਉਹਨਾਂ ਦੀ ਜਿਹੜੀਆਂ ਹੁਣ ਤੁਸੀਂ ਇਲੈਕਸ਼ਨਾਂ ਨੇ ਹਰਿਆਣੇ ਦੀ ਇਲੈਕਸ਼ਨ ਦੇ ਅੰਦਰ ਵੀ ਜ਼ਮਾਨਤਾਂ ਜ਼ਬਤ ਕਰਕੇ ਇਸ ਦਾ ਜਵਾਬ ਦਿੱਤਾ।
ਪ੍ਰਧਾਨ ਜੀ, ਕਿਹਾ ਜਾ ਰਿਹਾ ਕਿ ਕਾਂਗਰਸ ਦੇ ਵੇਲੇ ਜਿਹੜੇ ਸਰਪੰਚ ਸੀਗੇ ਆਮ ਆਦਮੀ ਪਾਰਟੀ 'ਚ ਤਬਦੀਲ ਹੋਏ ਨੇ, ਉਹਨਾਂ ਦੀਆਂ ਜਿਹੜੀਆਂ ਕਹਿੰਦੇ ਭਾਵ ਤਜਰਬੇ ਨੇ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਆਮ ਆਦਮੀ ਪਾਰਟੀ ਇਲੈਕਸ਼ਨਾਂ ਦੇ ਵਿੱਚ ਜਿਹੜਾ ਵੀ ਤਰੀਕਾ ਉਹ ਅਪਣਾਉਣ ਜਾ ਰਹੀ ਹੈ?
ਦੇਖੋ ਜੀ, ਤਜਰਬੇ ਦੀ ਗੱਲ ਕਰਦੇ ਹੋ ਤਾਂ ਪਿੱਛੇ ਤੁਸੀਂ ਦੇਖੋ ਜਿਹੜੇ ਇਹਨਾਂ ਕੋਲੇ ਚਾਹੇ ਐਮ ਐਲ ਏ ਵੀ ਗਏ ਨੇ, ਚਾਹੇ ਬਾਅਦ ਚ ਸਰਪੰਚ ਪੰਚ ਜੁਆਇਨ ਕਰੇ ਨੇ, ਉਹ ਹੈ ਤਾਂ ਬੇਸਿਕਲੀ ਦੂਜੀ ਪਾਰਟੀਆਂ ਤੋਂ ਹੀ ਸਾਰੇ ਬੰਦੇ ਨੇ। ਤਜਰਬੇ ਦੀ ਗੱਲ ਕਰਦੇ ਹੋ, ਤਜਰਬਾ ਤਾਂ ਦੇਖੋ ਜੀ ਇਹਨਾਂ ਕੋਲੇ, ਪੰਜਾਬ ਦੇ ਮੁੱਖ ਮੰਤਰੀ ਕੋਲੇ ਖੁਦ ਤਜਰਬਾ ਨਹੀਂ ਹੈਗਾ। ਤੁਸੀਂ ਦੇਖੋ ਜਿਹੜਾ ਬੰਦਾ ਪੰਜਾਬ ਨੂੰ ਦੂਜੀਆਂ ਸਟੇਟਾਂ 'ਚ ਜਾ ਕੇ ਵੀ ਜਿਸਨੇ ਪੰਜਾਬ ਦਾ ਨਾਂ ਉੱਚਾ ਕਰਨਾ, ਅੱਜ ਉਹੀ ਚਿਹਰਾ ਜਦੋਂ ਸ਼ਰਾਬ ਪੀ ਕੇ ਜਹਾਜ਼ਾਂ 'ਚੋਂ ਗਿਰਦਾ ਹੋਰ ਗਿਰਦਾ, ਪੰਜਾਬ ਦਾ ਤੁਸੀਂ ਗ੍ਰਾਫ ਅੱਜ ਇਹ ਕਿੱਥੇ ਲੈ ਕੇ ਆ ਗਏ। ਪਿਛਲੇ ਤੁਸੀਂ ਇਹ ਸੱਤਰ ਸਾਲ ਦੀ ਸਰਕਾਰ ਦੀ ਗੱਲ ਕਰਦੇ ਸੀ, ਤੁਸੀਂ ਦੇਖੋ ਤਿੰਨ ਪੌਣੇ ਤਿੰਨ ਲੱਖ ਕਰੋੜ ਰੁਪਏ ਦਾ ਕਰਜ਼ਾ ਇਹ ਸਾਰਾ ਸੱਤਰ ਸਾਲਾਂ ਦੇ ਅੰਦਰ ਪੰਜਾਬ ਦੇ ਸਿਰ ਸੀ। ਅੱਜ ਇਹ ਦੋ ਸਾਲਾਂ ਦੇ ਅੰਦਰ ਇੱਕ ਲੱਖ ਕਰੋੜ ਦਾ ਕਰਜ਼ਾ ਇਸ ਬਦਲਾਵ ਦੀ ਸਰਕਾਰ ਨੇ ਲਿਆ ਕੇ ਦਿੱਤਾ। ਪਰਮਾਤਮਾ ਕਿਰਪਾ ਕਰੇ ਪੰਜਾਬ ਤੇ, ਇਹਨਾਂ ਦੇ ਪੰਜ ਸਾਲ ਨਾ ਚੱਲਣ। ਜੇ ਇਹਨਾਂ ਦੇ ਪੰਜ ਸਾਲ ਪੰਜਾਬ ਦੇ ਚੱਲ ਗਏ ਤਾਂ ਇਹ ਪੰਜ ਲੱਖ ਕਰੋੜ ਦਾ ਕਰਜ਼ਾ ਘੱਟੋ ਘੱਟ ਪੰਜਾਬ ਦੇ ਸਿਰ ਤੇ ਦੇ ਕੇ ਜਾਣਗੇ।
ਝੋਨੇ ਦਾ ਸੀਜ਼ਨ ਚੱਲਣ ਤਿਆਰ ਆ, ਕੀ ਲੱਗਦਾ ਕਿੰਨਾ ਕੁ ਫਰਕ ਪਊਗਾ ਇਸ ਸੀਜ਼ਨ ਨਾਲ?
ਝੋਨੇ ਦਾ ਸੀਜ਼ਨ ਹੈ ਜੀ, ਦੇਖੋ ਤਿਆਰ ਹੈ, ਪਰ ਪਰਮਾਤਮਾ ਵਾਹਿਗੁਰੂ ਕਿਰਪਾ ਰੱਖੇ, ਫਸਲਾਂ ਤਿਆਰ ਨੇ ਤੇ ਸਰਕਾਰ ਦੇ ਪ੍ਰਬੰਧ ਤੁਸੀਂ ਜਿਵੇਂ ਇਲੈਕਸ਼ਨ ਦੇਖ ਲਓਗੇ, ਜਿਸ ਤਰੀਕੇ ਨਾਲ ਇਹ ਇਲੈਕਸ਼ਨ ਦੇ ਅੰਦਰ ਤੁਸੀਂ ਦੇਖ ਰਹੇ ਹੋ ਪ੍ਰਬੰਧ ਇਹਨਾਂ ਦੇ, ਇਸੇ ਤਰੀਕੇ ਨਾਲ ਮੈਨੂੰ ਲੱਗਦਾ ਜੀਰੀ ਦੇ ਪ੍ਰਬੰਧ ਹੀ ਹੋਣਗੇ। ਪਰ ਪਰਮਾਤਮਾ ਕਿਰਪਾ ਕਰੇ ਕਿ ਜ਼ਿਮੀਂਦਾਰਾਂ ਕਿਸਾਨ ਭਾਈ ਪਹਿਲਾਂ ਹੀ ਬੜੀ ਮਾਰ 'ਚ ਨੇ, ਉਹਨਾਂ ਨੂੰ ਇਹ ਸਮੇਂ ਸਿਰ ਫਸਲ ਚੱਕ ਕੇ ਉਹਨਾਂ ਨੂੰ ਉਹਨਾਂ ਦੀ ਮਦਦ ਕਰ ਸਕਣ।
ਸਾਡੇ ਪਟਿਆਲੇ ਦੇ ਪ੍ਰਧਾਨ ਜੀ ਦਾ ਉਪਰਾਲਾ ਸਦਕਾ ਅੱਜ ਅਸੀਂ ਇੱਥੇ ਸਰਦਾਰ ਭਗਤ ਸਿੰਘ ਸ਼ਹੀਦ ਆਜ਼ਮ, ਉਹਨਾਂ ਦੇ ਇੱਕ ਸੌ ਸਤਾਰਵੀਂ ਜਨਮ ਤਿਥੀ ਤੇ ਇਕੱਠੇ ਹੋਏ ਹਾਂ ਔਰ ਇਹ ਸਰਦਾਰ ਭਗਤ ਸਿੰਘ ਹੁਣਾਂ ਦੀ ਜੋ ਕੁਰਬਾਨੀ ਇਸ ਦੇਸ਼ ਵਾਸਤੇ ਰਹੀ ਹੈ, ਉਹ ਸਾਰੀ ਜ਼ਿੰਦਗੀ ਤਹਿ ਜ਼ਿੰਦਗੀ ਹਿੰਦੁਸਤਾਨ ਜਿੰਨੀ ਦੇਰ ਰਹੇਗਾ ਉਸ ਸੋਚ ਨਾਲ ਸਾਡਾ ਅੰਗ ਬਣਿਆ ਰਹੇਗਾ। ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ ਯਾਦ ਕਰਨ ਵਾਸਤੇ। ਤੁਸੀਂ ਦੇਖੋ ਇੱਕ ਸੌ ਸਤਾਰਾਂ ਸਾਲ ਐਨੀਵਰਸਰੀ ਉਹਨਾਂ ਦੀ, ਪਿੱਛੇ ਉਹਨਾਂ ਦਾ ਸਟੈਚੂ ਹੈ, ਉਹਦੇ ਦੇਖੋ ਉਹੀ ਉਮਰ ਖੜੀ ਹੈ ਜਿਹੜੀ ਉਮਰ 'ਚ ਉਹਨਾਂ ਨੇ ਸਾਡੀ ਕੁਰਬਾਨੀ ਦਿੱਤੀ ਸੀ। ਨਹੀਂ ਤੇ ਇੱਕ ਸੌ ਸਤਾਰਾਂ ਸਾਲ ਦੀ ਉਮਰ 'ਚ ਕੋਈ ਯਾਦ ਨਹੀਂ ਰਹਿੰਦਾ ਤੇ ਬਜ਼ੁਰਗ ਲੱਗਦਾ ਹੈ, ਨਾ ਹੀ ਇੰਨੇ ਸਾਲ ਜੀਂਦਾ ਆ। ਇਹ ਸਾਡੇ ਇਸ ਹਿੰਦੁਸਤਾਨ ਵਾਸਤੇ ਸਦਾ ਜਿੰਦਾ ਨੇ। ਔਰ ਮੈਂ ਮੈਸੇਜ ਦੇਣਾ ਚਾਹੁੰਦਾ ਨੌਜਵਾਨਾਂ ਨੂੰ, ਅੱਜ ਕੱਲ੍ਹ ਦੇ ਨੌਜਵਾਨਾਂ ਨੂੰ, ਹਿੰਦੁਸਤਾਨ ਦੇ ਨੌਜਵਾਨਾਂ ਨੂੰ, ਕਿਤੇ ਵੀ ਨੇ ਉਹ ਪੂਰੀ ਦੁਨੀਆ 'ਚ ਆਪਣੇ ਹਿੰਦੁਸਤਾਨ ਨਾਲ ਜੁੜਨ ਔਰ ਹਿੰਦੁਸਤਾਨ ਦੀ ਤਰੱਕੀ ਵਾਸਤੇ ਮਿਹਨਤ ਕਰਨ ਔਰ ਸਾਨੂੰ ਸਾਰਿਆਂ ਨੂੰ ਇਕੱਠੇ ਰਲ ਮਿਲ ਕੇ ਚੱਲਣ। ਕਾਂਗਰਸ ਪਾਰਟੀ ਇਹ ਤਹੱਈਆ ਕਰਦੀ ਹੈ ਕਿ ਅਸੀਂ ਸਾਰਿਆਂ ਨੂੰ ਨਾਲ ਮਿਲ ਕੇ ਚੱਲਾਂਗੇ। ਇਹ ਸਾਨੂੰ ਸੋਰਸ ਇਸ ਇਹੋ ਜਿਹੇ ਮਹਾਨ ਸ਼ਹੀਦਾਂ ਤੋਂ ਮਿਲਦੀ ਆ ਜਿਨ੍ਹਾਂ 'ਚ ਸਰਦਾਰ ਭਗਤ ਸਿੰਘ ਮੋਹਰੀ ਆ। ਮੈਨੂੰ ਇੱਕ ਵਾਰੀ ਫਿਰ ਕਾਂਗਰਸ ਪਾਰਟੀ ਦਾ ਧੰਨਵਾਦੀ ਹਾਂ ਕਿ ਅਸੀਂ ਇੱਥੇ ਸਾਰੇ ਇਕੱਠੇ ਹੋ ਕੇ ਔਰ ਇਸ ਮੈਸੇਜ ਦੇਣ ਦੀ ਕਾਬਲੀਅਤ ਰੱਖ।
ਸਰ, ਪੰਜਾਬ 'ਚ ਸਰ ਪੰਜਾਬ 'ਚ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਦੇਖਦੇ ਕੀ ਲੱਗਦਾ ਕਿ ਜਿਹੜੇ ਸੀਨੀਅਰ ਪੁਲਿਸ ਅਧਿਕਾਰੀ ਨੇ ਉਹ ਪੰਜਾਬ ਸਰਕਾਰ ਦੇ ਕਹਿਣੇ 'ਚ ਨਹੀਂ ਜਾਂ ਉਹਨਾਂ ਤੋਂ ਬਾਹਰ ਨੇ, ਕਿਉਂ ਕਾਰਨ ਇਸਦਾ ਹੋਇਆ ਜੀ?
ਬਹੁਤ ਤੁਸੀਂ ਇਹ ਸਵਾਲ ਕੀਤਾ ਹੈ, ਲੇਕਿਨ ਜੇ ਜਿਹੜੀ ਜਗ੍ਹਾ ਤੇ ਮੈਂ ਖੜਾ ਹਾਂ, ਮੈਂ ਇਹ ਕਹਿਣਾ ਚਾਹੂੰਗਾ ਕਿ ਇੱਕ ਮੈਸੇਜ ਦੇਣਾ ਚਾਹੂੰਗਾ, ਕਿਉਂਕਿ ਮੈਂ ਇਸ ਚੀਜ਼ ਨੂੰ ਦੇਖਿਆ ਜਿਹੜੇ ਸਬਜੈਕਟ ਤੇ ਤੁਸੀਂ ਬੋਲਦੇ ਹੋ। ਅੱਜ ਦੇ ਦਿਨ ਵਾਸਤੇ ਸਰਦਾਰ ਭਗਤ ਸਿੰਘ ਦੇ ਇਸ ਜਨਮ ਦਿਨ ਦੇ ਪੁਰਬ ਤੇ ਮੈਂ ਕਹਿਣਾ ਚਾਹੂੰਗਾ ਕਿ ਸਾਨੂੰ ਸਾਰਿਆਂ ਨੂੰ ਖਿਆਲ ਰੱਖਣਾ ਚਾਹੀਦਾ ਹੈ ਕਿ ਸਾਡਾ ਸੂਬਾ, ਸਾਡੇ ਲੋਕ ਸੇਫ ਰਹਿਣ ਔਰ ਸਿਕਿਉਰ ਰਹਿਣ, ਔਰ ਸਰਕਾਰ ਨੂੰ ਤੇ ਪੁਲਿਸ ਨੂੰ ਅਣਥੱਕ ਮਿਹਨਤ ਕਰਨੀ ਚਾਹੀਦੀ ਹੈ ਕਿ ਸਾਡਾ ਸੂਬਾ ਪੀਸਫੁਲ ਰਹੇ ਔਰ ਤਰੱਕੀ ਦੀ ਰਾਹ ਤੇ ਚੱਲਦਾ ਰਹੇ।